ਤੇ ਡੀਪੀਐਸ ਕੋਲ ਦੀ ਬੱਸ ਇਧਰੋਂ ਆਪਣਾ ਮਾਰਕਨ ਤੁਹਾਰੀ ਸੀ ਤੇ ਇਧਰੋਂ ਰੌਂਗ ਸਾਈਡ ਜਮਨਾ ਵਾਲੀ ਸਾਈਡ ਤੋਂ ਸੰਪਲ ਦੀ ਸਕੂਲ ਦੀ ਬੱਸ ਜਾ ਰਹੀ ਸੀ ਜੋ ਆਪਸ ਵਿੱਚ ਸਵੇਰੇ ਤੋਂ ਹੁੰਦੇ ਕਾਰਨ ਟਕਰਾ ਗਈਆਂ ਨੇ ਤੇ ਡਰਾਈਵਰ ਫੱਟੜ ਨੇ ਦੋਨੇ ਤੇ ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਇੱਕ ਡਰਾਈਵਰ ਦੀ ਲੱਫੀ ਸੋਨੇ ਜਾ ਰਹੀ ਪੂਰੀ ਟੁੱਟ ਗਈ ਆ ਤੇ ਬੱਚੇ ਸੇਫ ਨੇ ਪੇਰੈਂਟਸ ਨੂੰ ਵੀ ਆਈਆਂ ਵੀ ਬੱਚੇ ਸੇਫ ਨੇ ਕੋਈ ਘੁਹਰਾਣ ਦੀ ਗੱਲ ਨਹੀਂ ਹੈ ਜੀ ਪਰ ਪ੍ਰਸ਼ਾਸਨ ਨੂੰ ਤਾਂ ਇਹ ਬੇਨਤੀ ਕਰਦੇ ਆ ਤੇਜੀ ਕਦਾਂ ਜਿਹੜਾ ਰੌਨਸਰ ਸਕੂਲ ਦੀ ਬੱਸਾਂ ਚੱਲਦੀਆਂ ਨੇ ਚਾਹ ਪ੍ਰਾਈਵੇਟ ਗੱਡੀ ਵੀ ਚੱਲਦੀ ਆ ਇਹਨਾਂ ਨੂੰ ਥੋੜਾ ਜਿਹਾ ਰੋਕਿਆ ਜਾਵੇ ਕਿਉਂਕਿ ਪ੍ਰਸ਼ਾਸਨ ਜੇ ਰੋਕੇਗਾ ਨਹੀਂ ਤਾਂ ਅੱਗੇ ਹੋਰ ਵੀ ਨੁਕਸਾਨ ਵੱਡਾ ਹੋ ਸਕਦਾ ਚਲੋ ਅੱਜ ਦਾ ਦੇਖੋ ਬਚਾਓ ਆ ਸਾਰਾ ਲੋਹਾ ਹੀ ਲੋਹਾ ਹੀ ਆ ਲੋਹਾ ਸਿੱਧਾ ਹੋ ਜਾਏਗਾ ਪਰ ਅਗੇ ਲਈ ਧਿਆਨ ਦੇ ਜਾਵੇ ਇਹਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੀ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜਾ ਰੌਨਸਰ ਚੱਲਦੇ ਜਿਹੜੇ ਕਹਿੰਦੇ ਤਿੰਨ ਬੱਚੇ ਤੇ ਨੇ ਬੱਚੇ ਡੀਪੀਐਸ ਸਕੂਲ ਦੇ ਸੀ ਉਹ ਥੋੜਾ ਜਿਹਾ ਉਹਨਾਂ ਨੇ ਕਹਿ ਰਹੇ ਸੀ ਵੀ ਸੱਟ ਲੱਗਾ ਪਰ ਉਹ ਸਹੀ ਨੇ ਬੱਸ ਮੈਡਲ ਜਾ ਕੇ ਦੇਖ ਲਿਆ ਸਹੀ ਨੇ ਤੇ ਬੱਚਿਆਂ ਦੇ ਕੋਲ ਸਕੂਲ ਦੇ ਪ੍ਰਿੰਸੀਪਲ ਵਗੈਰਾ ਤੇ ਟੀਚਰਸ ਹੈਗੇ ਨੇ ਸਾਰਾ ਸਟਾਫ ਪਹੁੰਚ ਚੁੱਕਿਆ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ ਤੇ ਦੂਜੇ ਸਕੂਲ ਦੇ ਬੱਚੇ ਵੀ ਸੇਫ ਨੇ ਉਹਨਾਂ ਦਾ ਸਕੂਲ ਪਹੁੰਚਾ ਦਿੱਤਾ ਗਿਆ ਤੇ ਡੀਪੀਐਸ ਸਕੂਲ ਦੇ ਬੱਚੇ ਵੀ ਸਕੂਲ ਪਹੁੰਚ ਦਿੱਤੇ ਗਏ ਨੇ ਸਾਰੇ ਸੇਫ ਨੇ ਸੋ ਇਹੀ ਮੰਗਦਾ ਪ੍ਰਸ਼ਾਸਨ ਦੀ ਪ੍ਰਸ਼ਾਸਨ ਤੋਂ ਕਿ ਜੀ ਰੌਂਡ ਸੈਡ ਬੰਦ ਕਰਿਆ ਜਾਵੇ ਕਿਉਂਕਿ ਸਕੂਲ ਦੇ ਬੱਚਿਆਂ ਦੇ ਬੱਚੇ ਹੁੰਦੇ ਨੇ ਜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬੱਚਿਆਂ ਦੀ ਆ ਸਾਡੀ ਜਦੋਂ ਜਿਹੜਾ ਡਰਾਈਵਰ ਆ ਕਰੈਕਟਰ ਆ ਟੀਚਰ ਆ বাস ਦੇ ਵਿੱਚ ਉਹਨਾਂ ਦੀ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਆ ਕੱਲੂ ਖੁਦਾ ਨਾ ਕਰ ਤਾ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜੂਏ ਕਿ ਤੁਹਾਨੂੰ ਪਤਾ ਕਿੱਡੀ ਵੱਡੀ ਗੱਲ ਹੋ ਜਾਂਦੀ ਆ